ਆ ਬਾਈ ਝੀਲ ਤੇ ਸੁੱਤਾ ਪਿਆ ਤੇ ਨਾ ਗੱਲਬਾਤ ਕਰੀਏ ਵੀ ਕਿਉਂ ਸੁੱਤਾ ਇੱਥੇ ਬਾਈ?
ਹਾਂ ਬਈ।
ਕਿਵੇਂ ਕੀ ਕਰਦਾ ਇੱਥੇ?
ਖੜ ਜਾ, ਮੈਨੂੰ ਗੱਲ ਕਰ ਲੈਣ ਦੇ ਯਾਰ। ਉਹ ਮੈਂ ਨਹੀਂ ਆਉਂਦਾ ਭਰਾਵਾ ਘਰੇ ਘੁਰੇ, ਆਪਦਾ ਸੌਂ ਜਾਓ। ਮੈਂ ਤਾਂ ਪੰਜ ਤਾਰਾ ਹੋਟਲ 'ਚ ਸੁੱਤਾ ਪਿਆ, ਇੱਥੇ ਦੇਖੂੰਗਾ ਮੈਂ।
ਪੰਜ ਤਾਰਾ ਗੱਪ ਕਿਉਂ ਮਾਰੀ ਜਾਂਦੇ? ਕਿਹੜਾ ਪੰਜ ਤਾਰਾ ਹੋਟਲ ਇੱਥੇ?
ਉਹ ਯਾਰ ਖੜ ਜਾ ਯਾਰ, ਪੰਜ ਤਾਰਾ ਹੋਟਲ 'ਚ ਸੁੱਤਾ ਪਿਆ, ਮੈਂ ਨਹੀਂ ਆਉਂਦਾ ਘਰੇ। ਹਾਂ, ਹੁਣ ਤੂੰ ਦੱਸ ਬਈ।
ਪੰਜ ਤਾਰਾ ਹੋਟਲ ਕਿਹੜਾ? ਇਹਦੇ ਤਾਂ ਝੀਲ ਅੱਗੇ ਪਿੱਛੇ ਇੱਧਰਲੇ ਪਾਸੇ ਥਰਮਲ ਆ ਯਾਰ।
ਇਹ ਪਤੰਦਰਾ ਪੰਜ ਤਾਰਾ ਹੋਟਲ ਹੈ, ਮੈਂ ਤੈਨੂੰ ਸਬੂਤ ਦਿਖਾਊਂਗਾ। ਤੇ ਹਾਂ, ਪੰਜ ਤਾਰਾ ਹੋਟਲ 'ਚ ਸੁੱਤਾ ਪਿਆ ਮੈਂ।
ਪੰਜ ਤਾਰਾ ਹੋਟਲ ਦਾ ਦਿਖਾ ਕਿੱਥੇ ਆ ਪੰਜ ਤਾਰਾ ਹੋਟਲ? ਹੈ ਹੀ ਨਹੀਂ, ਮਤਲਬ ਵੀ ਤੇ ਪੰਜ ਤਾਰਾ ਹੋਟਲ ਹੋਊਗਾ।
ਮੈਂ ਲੈ ਯਾਰ ਹੱਦ ਹੋ ਗਈ ਯਾਰ, ਤੈਨੂੰ ਪਤਾ ਨਹੀਂ ਯਾਰ। ਆਹ ਦੇਖ, ਮੈਂ ਤੈਨੂੰ ਲਿਖਤੀ ਪੜਤੀ ਦਿਖਾਊਂਗਾ, ਮੈਂ ਤੈਨੂੰ ਥੋੜੀ ਦਿਖਾਉਣਾ। ਆਹ ਦੇਖ ਪੰਜ ਤਾਰਾ ਹੋਟਲ, ਆਹ ਵੱਡੇ ਵੱਡੇ ਅੱਖਰਾਂ 'ਚ ਲਿਖਿਆ ਪਿਆ, ਸੁਖਬੀਰ ਸਿੰਘ ਬਾਦਲ ਨੇ ਨੀਂਹ ਪੱਥਰ ਰੱਖਿਆ ਦੋ ਹਜ਼ਾਰ ਨੌ 'ਚ, ਠੀਕ ਹੈ।
ਹੂੰ
ਆ ਜਿਹੜਾ ਐਸ ਐਚ ਬਰਾੜ ਸੀਗਾ ਚੇਅਰਮੈਨ ਪੰਜਾਬ ਬੋਰਡ ਦਾ ਜਿਹੜਾ, ਉਹਨੇ ਨੀਂਹ ਪੱਥਰ ਰਖਵਾਇਆ ਇੱਥੇ।
ਹੂੰ
ਪੰਜ ਪੰਜ ਤਾਰਾ ਹੋਟਲ ਆ ਭਰਾਵਾ, ਆਹ ਦੇ ਬੈਠਾ ਮੈਂ ਤਾਂ। ਆ ਦਿਖਾ ਦੇ ਪੰਜ ਤਾਰਾ ਹੋਟਲ।
ਬਾਈ ਪੰਜ ਤਾਰਾ ਹੋਟਲ ਤੁਸੀਂ ਵੀ ਦੇਖ ਸਕਦੇ ਹੋ ਤੇ ਇਸ ਝੀਲਾਂ ਤੇ ਬਣਿਆ ਹੋਇਆ। ਤੇ ਬਾਈ ਫਿਰ ਹੁਣ ਮਤਲਬ ਇੱਥੇ ਪੂਰੇ ਨਜ਼ਾਰੇ ਲਈ ਜਾਂਦਾ ਪੰਜ ਤਾਰਾ ਹੋਟਲ ਦੇ।
ਹਾਂ ਹਾਂ, ਮੈਂ ਇੱਥੇ ਭਰਾਵਾ ਫੀਲਿੰਗ ਲਈ ਜਾਂਦਾ ਪੂਰੀ। ਮੈਂ ਤਾਂ ਲਿਖਤੀ ਪੜਤੀ ਜਿਹੜਾ ਮੈਨੂੰ ਪੁੱਛਦਾ ਮੈਂ ਤਾਂ ਦਿਖਾਉਣਾ, ਤੇ ਮੈਂ ਤਾਂ ਨਜ਼ਾਰੇ ਲੈਣਾ। ਆ ਜਾ, ਹੋਰ ਦਿਖਾਵਾਂ ਪੰਜ ਤਾਰਾ ਹੋਟਲ ਦੇ ਵਿੱਚ ਤੈਨੂੰ ਇੱਕ। ਆਹ ਦੇਖ, ਆਹ ਖੁੱਡ ਪੱਟੇ ਪਏ ਆ, ਦੇਖ ਇੱਧਰ ਦਿਖਾ ਮਾੜਾ ਜਿਹਾ ਹੋ ਕੇ ਕੀ ਹੈ ਇਹਦੇ ਵਿੱਚ।
ਹੂੰ ਹੂੰ ਅਤੇ ਜਾਨਵਰ ਵੀ ਆਉਂਦੇ ਇਹ ਚ?
ਜਾਨਵਰ ਕੀ ਇੱਥੇ ਰਿੱਛ ਰੁੱਛ ਆਉਂਦੇ ਆ, ਇੱਥੇ ਖਾ ਜਾਣਗੇ।
ਅੱਛਾ
ਇੱਥੇ ਭਰਾਵਾ ਪੰਜ ਤਾਰਾ ਹੋਟਲ ਇਹ ਖੂਨ ਖੂਨਨਾਕ ਹੈ, ਖੂਨਨਾਕ ਖੂਨੀ ਹੈ ਇਹ।
ਅੱਛਾ ਅੱਛਾ।
ਹਾਂ, ਤੇ
ਲੈ ਬਾਈ ਜੇ ਤੁਸੀਂ ਵੀ ਆਉਣਾ ਪੰਜ ਤਾਰਾ ਹੋਟਲ 'ਚ ਆ ਜਾਓ ਤੇ ਫ੍ਰੀ ਦੇ ਵਿੱਚ। ਇੱਥੇ ਪੈਸੇ ਤਾਂ ਨਹੀਂ ਲੈਂਦੇ ਸੌਣ ਦੇ?
ਇੱਥੇ ਪੈਸੇ ਪੂਸੇ ਨਹੀਂ ਲੈਂਦੇ, ਇੱਥੇ ਤਾਂ ਜਾਨਵਰ ਹੀ ਡਰਾਉਂਦੇ ਆ, ਇੱਥੇ ਤਾਂ ਸ਼ੇਰ ਸ਼ੂਰ ਆਉਂਦੇ ਆ ਇੱਥੇ।
ਫ੍ਰੀ ਦਾ ਪੰਜ ਤਾਰਾ ਹੋਟਲ।